ਜੀ।
ਹਨਾ ਜੀ, ਬਣ ਜਾਓ ਉਹ ਕੰਨ ਫੜਾ ਕੇ ਉਹਨੂੰ ਮੁਰਗਾ ਬਣ ਜਾਓ, ਹਨਾ ਜੀ। ਹਾਂ, ਮਿਰਚੀ ਮੁਰਗਾ, ਮਿਰਚੀ ਮੁਰਗੇ ਤਾਂ ਬਾਅਦ ਸ਼ੁਰੂ ਹੋਇਆ ਸੀ, ਬਹੁਤ ਮੁਰਗੇ ਪਹਿਲਾਂ ਬਣੇ ਜੀ।
ਪਰ ਬਾਈ ਅੱਜ ਬੈਕ ਪਰ ਬੈਕ ਬੈਂਚਰ ਨੇ ਵੇ ਦੁਨੀਆ ਮਤਲਬ।
ਨਹੀਂ ਭਾਜੀ, ਪਤਾ ਨਹੀਂ, ਮੈਂ ਸੱਚੀ ਪੜ੍ਹਾਈ 'ਚ ਬਹੁਤ ਮਾੜਾ ਸੀਗਾ ਜੀ, ਮੈਂ ਉਹ ਬਹੁਤ ਕੁੱਟ ਖਾਧੀ ਦਸਵੀਂ ਤੱਕ ਤਾਂ, ਹਨਾ ਜੀ।
ਬਚਪਨ ਕਿਵੇਂ ਸੀ ਬਾਈ ਤੁਹਾਡਾ?
ਬਚਪਨ ਜੀ ਉਹ ਪਿੰਡਾਂ ਥਾਵਾਂ ਦੇ ਜਿੱਦਾਂ ਆਮ ਬੱਚਿਆਂ ਦਾ ਜੀ, ਇੱਕ ਉਸੇ ਤਰ੍ਹਾਂ ਦਾ ਜੀ, ਬਸ ਗਲੀਆਂ 'ਚ ਖੇਡ ਲਿਆ, ਮਿੱਟੀ ਘੱਟੇ ਪਵਾ ਲਿਆ, ਘਰ ਆ ਕੇ ਛਿੱਤਰ ਖਾ ਲਿਆ, ਹਨਾ।
ਇਹ ਕਦੋਂ ਪਤਾ ਲੱਗਿਆ ਕਿ ਮੈਂ ਕਰੀਅਰ ਕਿਹੜੀ ਚੀਜ਼ 'ਚ ਬਣਾਉਣਾ ਜਾਂ ਇੱਧਰ ਜਾਣਾ?
ਮੈਨੂੰ ਹਾਲੇ ਵੀ ਨਹੀਂ ਪਤਾ ਲੱਗਾ, ਕਸਮ ਨਾਲ ਭਾਜੀ। ਮੈਂ ਮੈਂ ਮੇਰਾ ਤਾਂ ਕੰਮ ਵੀ ਜਿੱਧਰ ਮੈਨੂੰ ਜਿੱਧਰੋਂ ਹਾਂ
ਇਹ ਤਾਂ ਉਹ ਗੱਲ ਹੋ ਗਈ ਬਾਈ ਕਿ ਕਿਸੇ ਨੇ ਕਿਹਾ ਕਿ ਬਚਪਨ ਵਧੀਆ ਸੀ, ਪੈਸੇ ਨਹੀਂ ਸੀਗੇ, ਆਰਾਮ ਨਾਲ, ਕੋਈ ਫਿਕਰ ਨਹੀਂ ਸੀ, ਕੋਈ ਫਾਕੇ ਨਹੀਂ ਸੀ।
ਹਾਂ ਹਾਂ
ਕਹਿੰਦੇ ਅੱਜ ਜਵਾਨੀ ਹੈ, ਪੈਸਾ ਅੱਜ ਵੀ ਨਹੀਂ ਹੈ, ਪਰ ਦਿਮਾਗ ਦੀ ਮਾਂ ਭੈਣ ਹੋਈ ਪਈ ਹੈ।
ਹਾਂ ਉਹ ਜਗਤਾਰ ਸਾਹਿਬ ਦਾ ਇੱਕ ਸ਼ੇਰ ਸੀ ਕਿ ਹਨੇਰੇ 'ਚ ਰਲ ਗਏ ਕਦੇ ਚਾਨਣ 'ਚ ਰਲ ਗਏ, ਜਿਸ ਰੰਗ ਵਿੱਚ ਤੂੰ ਵੇਖਿਆ ਉਸੇ 'ਚ ਢਲ ਗਏ, ਹਨਾ ਜੀ।
ਓਏ ਹੋਏ।
ਮੇਰੀ ਤਾਂ ਆਪਣੀ ਕੋਈ ਪਛਾਣ ਜਾਂ ਮੈਂ ਕਹਾਂ, ਮੈਨੂੰ ਉਹ ਲੋਕ ਉੱਦਾਂ ਅਨਮੋਲ ਬਹੁਤ ਚੰਗੇ ਲੱਗਦੇ ਜਿਹੜੇ ਪਲੈਨਿੰਗ ਕਰ ਲੈਂਦੇ।